ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿੱਥੇ ਹੁਣ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਹੁਣ ਇਸ ਤੋਂ ਪਹਿਲਾਂ ਬਹੁਤ ਸਾਰੇ ਨਸ਼ਾ ਤਸਕਰਾਂ ਦੇ ਜਿਹੜੇ ਘਰ ਉਹ ਢਹਿ ਢੇਰੀ ਕਰ ਦਿੱਤੇ ਗਏ ਨੇ, ਤਾਂ ਅੱਜ ਵੀ ਸੁਲਤਾਨਵਿੰਡ ਪਿੰਡ ਦੇ ਵਿੱਚ ਦੋ ਨਸ਼ਾ ਤਸਕਰ ਭਰਾਵਾਂ ਦੇ ਵੱਲੋਂ ਬਣਾਈ ਹੋਈ ਪ੍ਰਾਪਰਟੀ ਨੂੰ ਡਿਮੋਲਿਸ਼ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਕਾਫੀ ਪੈਸਾ ਲਾ ਕੇ ਜਿਹੜਾ ਇਹ ਘਰ ਆ ਤਿਆਰ ਕੀਤਾ ਗਿਆ। ਹੁਣੇ ਹੁਣੇ ਸੀਪੀ ਸਾਹਿਬ ਇੱਥੋਂ ਹੋ ਕੇ ਗਏ ਨੇ, ਜਾਣਕਾਰੀ ਸਾਰੀ ਦਿੱਤੀ ਗਈ ਆ ਕਿ ਪਹਿਲਾਂ ਕਿੰਨੇ ਕੇਸਾਂ ਦੇ ਵਿੱਚ ਇਨਵੋਲਵ ਨੇ। ਫਿਲਹਾਲ ਇੱਕ ਤਾਂ ਅਜੇ ਵੀ ਜੇਲ੍ਹ ਦੇ ਵਿੱਚ ਬੰਦ ਹੈ ਤਾਂ ਦੂਸਰਾ ਜ਼ਮਾਨਤ ਤੇ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਪੈਸਾ ਲਾ ਕੇ, ਉਹ ਪੈਸਾ ਵੀ ਜਿਹੜਾ ਇਸ ਵੇਲੇ ਨਸ਼ੇ ਦੇ ਨਾਲ ਕਮਾਇਆ ਹੋਇਆ ਪੈਸਾ ਸੀ ਜੋ ਇਸ ਪ੍ਰਾਪਰਟੀ ਨੂੰ ਬਣਾਉਣ ਦੇ ਵਿੱਚ ਖਰਚ ਕੀਤਾ ਗਿਆ। ਤਾਂ ਅੱਜ ਪ੍ਰਸ਼ਾਸਨ ਦੇ ਵੱਲੋਂ ਇੱਕ ਵੱਡੀ ਕਾਰਵਾਈ ਜਿਹੜੀ ਇਸ ਘਰ ਦੇ ਉੱਪਰ ਕੀਤੀ ਜਾ ਰਹੀ ਆ। ਘਰ ਨੂੰ ਕੋਰਟ ਦੇ ਆਰਡਰਾਂ ਮੁਤਾਬਕ ਡਿਮੋਲਿਸ਼ ਕੀਤਾ ਜਾ ਰਿਹਾ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਇਨਫੋਰਸਮੈਂਟ ਕਰਦੇ ਹੋਏ ਬਹੁਤ ਸਾਰੀਆਂ ਵੱਡੀਆਂ ਬਰਾਮਦਗੀਆਂ ਕੀਤੀਆਂ ਔਰ ਵੱਡੇ ਮਗਰਮੱਛ ਵੀ ਫੜੇ ਗਏ ਜਿਹੜੇ ਡਰੱਗ ਟ੍ਰੇਡ ਨਾਲ ਰਿਲੇਟਡ ਨੇ। ਇਸ ਤੋਂ ਇਲਾਵਾ ਜਿਹੜੇ ਸਪਲਾਇਰਸ ਔਰ ਪੈਡਲਰਸ ਨੇ, ਉਹਨਾਂ ਦੇ ਖਿਲਾਫ ਵੀ ਕਾਫੀ ਮੈਸਿਵ ਲੈਵਲ ਤੇ ਜਿਹੜਾ ਐਕਸ਼ਨ ਲਿਆ ਗਿਆ। ਉਸ ਤੋਂ ਇਲਾਵਾ ਜਿਹੜੇ ਵੀ ਐਡਿਕਟਸ ਨੇ, ਉਹਨਾਂ ਨੂੰ ਵੀ ਪੁਲਿਸ ਜਿਹੜੀ ਆ ਉਹ ਉਹਨਾਂ ਦਾ ਇਲਾਜ ਵਾਸਤੇ ਅਸੀਂ ਭਰਤੀ ਕਰਵਾ ਰਹੇ ਹਾਂ ਰੈਗੂਲਰਲੀ। ਹਰ ਰੋਜ਼ ਹੀ ਸਾਡੇ ਮੁਲਾਜ਼ਮ ਤੇ ਆਫੀਸਰਸ ਲੈ ਕੇ ਜਾਂਦੇ ਨੇ ਉਹਨਾਂ ਨੂੰ। ਔਰ ਜਿਹੜੇ ਬੇਲਡ ਆਊਟ ਨੇ, ਉਹਨਾਂ ਦੇ ਉੱਤੇ ਵੀ, ਜਿਹੜੇ ਜ਼ਮਾਨਤ ਤੇ ਬਾਹਰ ਆ ਰਹੇ, ਉਹਨਾਂ ਤੇ ਵੀ ਸਪੈਸ਼ਲ ਅਸੀਂ ਇੱਕ ਮੋਨੀਟਰਿੰਗ ਸਿਸਟਮ ਤਿਆਰ ਕੀਤਾ, ਉਹਦੇ ਤੇ ਉਹਨਾਂ ਤੇ ਪੂਰਾ ਨਿਗਰਾਨੀ ਰੱਖੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜਾ ਕਾਰਪੋਰੇਸ਼ਨ ਵੱਲੋਂ ਇਲੀਗਲ ਤਰੀਕੇ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ, ਸਪੈਸ਼ਲੀ ਜਿਹੜੇ ਡਰੱਗ ਐਡਿਕਟਸ ਨੇ, ਉਹਨਾਂ ਦੇ ਤਹਿਤ ਵੀ ਕਾਫੀ ਕਾਰਵਾਈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਏਰੀਆ 'ਚ ਕੀਤੀ ਗਈ ਹੈ। ਅੱਜ ਵੀ ਅਸੀਂ ਪਿੰਡ ਸੁਲਤਾਨਵਿੰਡ 'ਚ ਆਏ ਹਾਂ ਤੇ ਬੜੇ ਦੋ ਨੋਟੋਰੀਅਸ ਸਮਗਲਰ ਭਰਾ ਨੇ, ਹਰਪਾਲ ਸਿੰਘ ਤੇ ਜੱਜ ਸਿੰਘ। ਇਹ ਆਲੀਸ਼ਾਨ ਇੱਕ ਮਕਾਨ ਬਣਾਇਆ, ਜਿਵੇਂ ਆਪਾਂ ਦੇਖਿਆ ਹੁਣ ਸਾਰਿਆਂ ਨੇ। ਔਰ ਜੇ ਇਹਨਾਂ ਦਾ ਪਿਛੋਕੜ ਦੇਖੀਏ, ਹਰਪਾਲ ਸਿੰਘ ਦੇ ਖਿਲਾਫ ਚਾਰ ਮੁਕੱਦਮੇ ਆਲਰੇਡੀ ਦਰਜ ਨੇ ਔਰ 2020 ਤੋਂ ਦੋਨੋਂ ਭਰਾ ਇਹ NDPS ਦਾ ਕੰਮ ਕਰ ਰਹੇ। ਕਦੇ ਜੇਲ੍ਹ ਚਲੇ ਗਏ, ਜ਼ਮਾਨਤ ਤੇ ਬਾਹਰ ਆ ਗਏ।
ਹਰਪਾਲ ਦੇ ਖਿਲਾਫ ਜਿਹੜੇ ਮੁਕੱਦਮੇ ਨੇ, ਉਹ ਜ਼ਿਆਦਾਤਰ ਇੱਥੇ ਸੁਲਤਾਨਵਿੰਡ ਦੇ ਤੇ ਲੇਟੈਸਟ ਜਿਹੜਾ ਮੁਕੱਦਮਾ ਹੈ ਦੋਨੋਂ ਭਰਾਵਾਂ ਦੇ ਉੱਤੇ ਜਿਹੜਾ ਦਰਜ ਹੋਇਆ, 16 ਨੰਬਰ ਮੁਕੱਦਮਾ 2025 ਦਾ, 2-3, 2 ਮਾਰਚ ਦਾ। ਔਰ ਇਹਦੇ ਚ ਅਸੀਂ ਜਿਹੜੀ ਆਰਗੇਨਾਈਜ਼ ਕ੍ਰਾਈਮ ਦੀ ਸੈਕਸ਼ਨ ਹੈ ਨਵੇਂ BNS, ਉਹ ਵੀ ਨਾਲ ਲਾਈ ਹੈ, ਕਿਉਂਕਿ ਬਾਰ-ਬਾਰ ਇਹ ਇੱਕੋ ਕ੍ਰਾਈਮ ਕਰ ਰਹੇ ਨੇ। ਇਹਦੇ ਚ 266 ਗ੍ਰਾਮ ਕਮਰਸ਼ੀਅਲ ਦੀ ਜਿਹੜੀ ਬਰਾਮਦਗੀ ਹੋਈ ਸੀ ਤੇ 41,000 ਰੁਪਇਆ ਡਰੱਗ ਮਨੀ ਫੜੀ ਗਈ ਸੀ। ਉਹ ਚ ਜੱਜ ਸਿੰਘ ਗ੍ਰਿਫਤਾਰ ਹੋ ਗਿਆ। ਇਹ ਭਗੌੜਾ ਹੈ ਹਰਪਾਲ ਸਿੰਘ ਅਜੇ, ਇਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ। ਅੱਜ ਜਿਹੜੀ ਡੈਮੋਲੀਸ਼ਨ ਦਾ ਮਸਲਾ ਹੈਗਾ, ਕਾਰਪੋਰੇਸ਼ਨ ਵੱਲੋਂ ਇਹ ਜਿਹੜਾ ਸਾਨੂੰ ਪੁਲਿਸ ਫੋਰਸ ਮੁਹੱਈਆ ਕਰਨ ਵਾਸਤੇ ਰਿਕੁਐਸਟ ਆਈ ਸੀ, ਉਹਦੇ ਕਰਕੇ ਅਸੀਂ ਆਏ ਹਾਂ, ਸੋ that ਇਹ ਬੜਾ ਸਟਰੋਂਗ ਮੈਸੇਜ ਜਾਵੇ, ਸਾਰੇ ਲੋਕ ਇਸ ਏਰੀਏ ਜਾਣਦੇ ਇਹਨਾਂ ਨੂੰ ਕਿ ਕਿੰਨੇ ਨੋਟੋਰੀਅਸ ਬੰਦੇ ਨੇ ਔਰ ਕਦੋਂ ਤੋਂ ਇਹ ਕੰਮ ਕਰ ਰਹੇ ਨੇ। ਉਸੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਨਾਲ ਕਿ ਬੜਾ ਸਟਰੋਂਗ ਮੈਸੇਜ ਜਾਂਦਾ ਸਮਾਜ ਦੇ ਵਿੱਚ ਵੀ ਕਿ ਜੇ ਤੁਸੀਂ ਗਲਤ ਤਰੀਕੇ ਨਾਲ ਕਾਲਾ ਧਨ ਕਮਾ ਵੀ ਲਿਆ, ਡਰੱਗ ਮਨੀ ਕਮਾ ਲਈ ਗਲਤ ਤਰੀਕੇ ਨਾਲ, ਤਾਂ ਉਹਦਾ ਅੰਜਾਮ ਇਹੀ ਹੋਏਗਾ।